ਓਕੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to our channel americavichdesi। Kamaljit, ਚਲੋ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ ਹੋ ਜੀ? Welcome. ਅੱਜ ਨਵੇਂ ਦਿਨ ਨਵੇਂ ਵਲੌਗ ਨਾਲ। ਟਾਈਮ ਸਾਡਾ ਹੋ ਗਿਆ 1:40 ਦੁਪਹਿਰ ਦੇ।
1:40 ਤੇ ਤੇ ਮੌਸਮ ਵਧੀਆ ਅੱਜ।
ਦੁਪਹਿਰ ਦੇ 1:40 ਔਰ ਮੌਸਮ ਵਧੀਆ ਤੇ ਬਸ ਨਿਕਲੇ ਸੀ ਆਊਟਿੰਗ ਕਰਨ।
ਆਊਟਿੰਗ ਕਰਨ, ਮੈਂ ਸਪੈਸ਼ਲ ਕਿਹਾ ਤੁਹਾਨੂੰ।
ਸਪੈਸ਼ਲ ਆਊਟਿੰਗ, ਲੇਡੀ ਦੀ ਲਈ ਆਊਟਿੰਗ।
ਆਹੋ, ਇੱਕ ਆਊਟਿੰਗ ਵਾਸਤੇ ਤੇ ਇੱਕ ਅਸੀਂ ਠੇਕਾ ਵੀ ਲੱਭਣਾ। ਉਦੋਂ ਅਸੀਂ ਠੇਕੇ ਤੋਂ ਬੋਤਲ ਲੈਣਾ ਭੁੱਲ ਗਏ। ਇਹ ਜਿਹੜੇ ਬੰਦੇ ਨਹੀਂ ਪੀਂਦੇ ਨਾ, ਉਹਨਾਂ ਦੇ ਮੂੰਹ ਇਦਾਂ ਹੀ ਹੁੰਦੇ ਬੋਤਲ ਸੁਣ ਕੇ, ਤੇ ਜਿਹੜੇ ਬੰਦੇ ਪੀਂਦੇ ਆ ਉਹਨਾਂ ਨੂੰ ਕਿੰਨੀ ਖੁਸ਼ੀ ਮਿਲਦੀ ਹੈ।
ਠੀਕ ਹੈ। ਸਹੀ ਗੱਲ ਹੈ।
ਆਹੋ, ਅਬ ਹਰ ਇੱਕ ਦੀ ਆਪਣੀ ਮਰਜ਼ੀ, ਆਪਣੀ ਜ਼ਿੰਦਗੀ, ਬੰਦਾ ਜੋ ਮਰਜ਼ੀ ਕਰ ਸਕਦਾ ਹੈ। ਜਿਹੜੇ ਪੀਂਦੇ ਭਲਾ ਉਹ ਬੰਦੇ ਨਹੀਂ ਹੁੰਦੇ?
ਬਿਲਕੁਲ।
ਮੈਂ ਤੇ ਕਿਹਾ, ਮੈਂ ਕਿਹਾ ਤੁਸੀਂ ਵੀ ਲਾ ਕੇ ਦੇਖੋ ਸ਼ਰਟ, ਦੇਖੋ ਕਿੰਨਾ ਵਧੀਆ ਲੱਗਦਾ।
ਨਹੀਂ।
ਨਹੀਂ।
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ, ਸਾਡਾ ਵੀ ਵਾਹਿਗੁਰੂ ਹੋ ਗਿਆ। ਚਲੋ ਜੀ, ਅਸੀਂ ਇੱਥੇ ਪਹੁੰਚ ਚੁੱਕੇ ਹਾਂ target ਤੇ ਤੁਹਾਨੂੰ ਦਿਖਾਉਂਦੇ ਹਾਂ ਇੱਥੇ ਇਹਦਾ।
ਬਾਬਾ।
ਆ ਦੇਖੋ, ਅਸੀਂ ਪਹੁੰਚ ਚੁੱਕੇ ਹਾਂ ਆਪਣੀ ਲੋਕੇਸ਼ਨ ਤੇ। ਤੇ ਆਹ ਦੇਖੋ, ਤੁਸੀਂ ਦੇਖ ਰਹੇ ਹੋ ਧੁੱਪ ਚੜੀ ਹੋਈ ਹੈ। ਕਾਫੀ ਜਨਤਾ ਆ ਗਈ shopping ਕਰਨ ਵਾਸਤੇ, ਇਕੱਲੇ ਅਸੀਂ ਨਹੀਂ ਹੈਗੇ। ਉਹ ਦੇਖੋ, ਕਈਆਂ ਦੇ ਟਰਾਲੀਆਂ ਭਰ ਕੇ ਲੈ ਕੇ ਜਾਂਦੇ ਪਏ ਆ। ਇਹ ਚਲੋ ਅਸੀਂ ਹੁਣ
ਪਹੁੰਚ ਗਏ ਜੀ ਅਸੀਂ। ਤੁਸੀਂ ਕੀ ਖਰੀਦਣਾ?
ਮੈਨੂੰ ਪੁੱਛ ਰਹੇ ਕਿ ਉਹਨੂੰ ਪੁੱਛ ਰਹੇ?
ਹੋਰ ਕਿਹਨੂੰ ਪੁੱਛਣਾ, ਕੌਣ ਇੱਥੇ?
ਮੈਂ ਇੱਕ ਹੇਅਰ ਸਟ੍ਰੇਟਨਰ ਲੈਣਾ ਹੈ, ਹੇਅਰ ਕਲਰ ਤੇ ਫਾਊਂਡੇਸ਼ਨਸ ਵਗੈਰਾ, ਹੋਰ ਵੀ ਕਈ ਸਮਾਨ ਹੈ ਜਿਹੜਾ ਲੈਣ ਵਾਲਾ ਮੇਰਾ।
ਹਾਂ। ਓਪਨ, ਖੁੱਲ ਜਾ ਸ਼ਿਮ ਸ਼ਿਮ।
ਖੁੱਲ ਜਾ ਸਿਮ ਸਿਮ। ਅੱਜ ਮੈਂ starbucks ਹੀ ਪੀਣਾ।
ਅੱਜ ਟਰਾਲੀ ਫੜ ਲਓ।
ਆ ਚੁੱਕੇ ਆ target. ਅਗਰ ਮੈਂ ਮਿਊਜ਼ਿਕ ਨਹੀਂ ਲਗਾਇਆ ਹੈਗਾ
ਬਾਹਰ ਤੇ ਜਾ, ਬਾਹਰ ਤੇ ਜਾ।
ਹੈ। ਕੀ ਕਹਿੰਦੇ ਪਏ ਹੋ ਤੁਸੀਂ?
ਚਲ ਆ ਚੱਲੀਏ, ਸਮਾਨ ਜਿਹੜਾ ਲੈਣਾ।
ਅਗਰ ਮੈਂ ਮਿਊਜ਼ਿਕ ਨਹੀਂ ਲਗਾਇਆ ਹੈਗਾ
ਬਾਹਰ ਤੇ ਜਾ, ਬਾਹਰ ਤੇ ਜਾ।
ਹੈ। ਕੀ ਕਹਿੰਦੇ ਪਏ ਹੋ ਤੁਸੀਂ?
ਚਲ ਆ ਚੱਲੀਏ, ਸਮਾਨ ਜਿਹੜਾ ਲੈਣਾ।
ਸਮਾਨ ਯਾਰ, ਮੈਂ ਸ਼ਾਰਟਸ ਵੀ ਲੈਣੇ ਗਏ, ਉਹ ਬਾਅਦ ਚ ਲੈ ਲੂੰਗੇ ਨਾ ਅਸੀਂ, ਕਿਉਂਕਿ ਅਸੀਂ ਆਲਵੇਜ਼ ਲੇਟ ਹੁੰਦੇ ਆ ਯਾਰ।
145। ਹਾਂ, ਜਿਹੜਾ ਮੇਨ ਚੀਜ਼।
ਤੁਹਾਡੇ ਕਰਕੇ ਨਾ ਮੈਨੂੰ ਲੇਟ ਹੋਣਾ ਪੈਂਦਾ ਹੁਣ।
ਹਾ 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 ਹਾ।
ਆਹੋ, ਸਹੀ ਗੱਲ ਹੈ।
ਜਿਹਨਾਂ ਦੇਖਣਾ ਵੀ ਕਹਿੰਦਾ ਵੈਰੀ ਫਨੀ।
ਫਨੀ ਕਿੱਥੇ?
ਕਿਹਦੇ ਕਾਰਨ ਲੇਟ ਹੁੰਦਾ?
ਅਸੀਂ ਪਹਿਲਾਂ ਚੱਲੀਏ ਉਧਰ ਸਟ੍ਰੇਟਨਰ ਵੱਲ, ਠੀਕ ਹੈ?
ਚੱਲ ਠੀਕ।
ਸਟ੍ਰੇਟਨਰ ਲਈਏ ਪਹਿਲਾਂ ਅਸੀਂ।
The vitamin section, right?
Okay,
ਬਿਊਟੀ ਸਾਰਾ ਦਾ ਹੈ ਨਾ।
ਆਹੋ, ਇੱਥੇ ਕਿੱਥੇ? ਅੱਛਾ, ਇਧਰ school ਤੇ ਆਫਿਸ ਦਾ ਹੈ। ਸਾਡਾ ਕਿੱਧਰ ਹੈਗਾ ਜਿਹੜਾ ਅਸੀਂ ਜਿਸ ਸਾਈਡ ਜਾਣਾ ਹੈਗਾ? ਇਧਰ ਸਾਰੇ ਬੱਚਿਆਂ ਦਾ। ਇਧਰ ਰਾਈਟ? ਓਕੇ, ਨਹੀਂ ਨਹੀਂ, ਅੱਗੇ ਜਾ ਕੇ ਯਾਰ, ਉਧਰ ਹੈ ਬਿਲਕੁਲ। ਆ ਅਸੀਂ ਆ ਗਏ ਹਾਂ ਕਾਸਮੈਟਿਕਸ ਵੱਲ ਤੇ ਤੁਸੀਂ ਉਧਰ ਨਿਕਲੋ, ਮੈਂ ਇੱਧਰੋਂ ਆਣਾ। ਆ ਰਹੇ ਇੱਧਰ ਸਟੇਟਮੈਂਟਸ ਲੱਗੇ ਹੋਏ ਆ। ਇੱਥੋਂ ਮੈਂ ਦੇਖਦਾ ਵਾਂ ਕਿ ਕਿਹੜਾ ਮੈਨੂੰ ਚਾਹੀਦਾ। ਇਧਰ ਡਰਾਇਰਸ ਹੈ। ਸਟ੍ਰੇਟਨਰ ਆ ਹੀ ਨਹੀਂ ਆ।
ਆਹ ਸਟੇਸ਼ਨ ਲੱਗ ਗਿਆ।
ਆ ਵੀ ਸਟ੍ਰੇਟਨਰ ਹੈ, ਪਰ ਆ ਹੀ ਹੈ ਨਾ, ਮੈਂ ਨਹੀਂ ਚਾਹੀਦਾ ਦੂਸਰੇ ਵਾਲਾ।
ਦੂਸਰੇ ਵਾਰ ਕਿਦਾਂ ਦਾ ਹੁੰਦਾ?
ਉਹਨਾਂ ਚ ਕ੍ਰਿੰਪਲਰ ਵੀ ਹੁੰਦਾ ਹੈਗਾ। ਜਿਹੜਾ ਕ੍ਰਿੰਪਲਰ ਵਾਲਾ ਵੀ ਮਿਲ ਜਾਵੇ, ਵੈਲ ਐਂਡ ਆਹ ਉਹ ਕਰਲ ਹੈ ਨਾ, ਕਰਲ ਪੈਂਦੇ ਆ ਡਬਲ।
ਆ ਵੇ।
ਹੁਣ ਚੱਕ ਦੇਖ ਲਾਂਗੇ।
ਪਸੰਦ ਨਹੀਂ ਆਉਂਦੇ। ਹਾਂ, ਠੀਕ ਹੈ।
ਨਹੀਂ ਯਾਰ, ਆਹ ਸਿਰਫ ਹੇਅਰ ਕਰਲਸ ਵਾਸਤੇ ਹੈ। ਜਿੱਦਾਂ ਅਸੀਂ ਉਹ ਕਰਦੇ ਨਾ, ਵੀਵਸ ਕਰਦੇ ਆ, ਕਰਲ ਵਗੈਰਾ ਕਰਦੇ, ਉਹਦੇ ਵਾਸਤੇ।
ਆ ਵੀ ਲੱਗ
ਸਟ੍ਰੇਟਨਰ ਨਾ, ਮੈਨੂੰ ਨਹੀਂ ਆਉਣਾ।
ਪਸੰਦ ਨਹੀਂ ਆਉਂਦੇ ਛੇਤੀ ਕਿਤੇ।
ਯਾਰ, ਮੈਨੂੰ ਨਾ ਚੀਜ਼ ਲੈਣੀ ਹੁੰਦੀ ਹਮੇਸ਼ਾ ਮੈਂ
ਰੈਵਲੋਨ ਦਾ ਕੀ ਹੈ?
ਔਰ ਰੈਵਲੋਨ ਬ੍ਰਾਂਡ ਹੈ ਨਾ। ਆ ਸਾਰੇ ਕਰਲਸ ਵਾਲੇ। ਰੈਵਲੋਨ ਦਾ ਟਰਾਈ ਕਰਾਂ। Just say no to frizz. Just say no.
ਕਿਹੜਾ ਲੱਗਦੇ ਆ?
ਆ ਵਾਲਾ ਹੀ।
ਚਲੋ।
ਆ ਹੋ ਗਿਆ। ਹੋਰ ਹੇਅਰ ਕਲਰ।
ਲੈ।
ਹੇਅਰ ਕਲਰ ਕਿੱਧਰ ਹੈ? ਇੱਧਰ ਹੋਣਾ hair colour.
Colours.
Hair colour, hair colour. ਮੈਂ ਫਾਊਂਡੇਸ਼ਨ ਵੀ ਲੈਣੀ ਸੀ, ਉਹ ਕਿਸ ਸਾਈਡ ਹੋਈ ਹੈ? ਆ ਨਿਊਟ੍ਰੀਜਨ ਇੱਧਰ ਹੀ ਕਿਤੇ।
ਇਹ ਪਹਿਲਾਂ ਹੀ ਪਈ ਇੱਥੇ।
ਉਹ ਕਿਸੇ ਨੇ ਰੱਖੀ ਨਹੀਂ, ਨਹੀਂ ਬਾਈ ਕੀਤਾ ਹੋਣਾ।
ਦੇਖੋ ਜੀ, ਬੜਾ ਕੁਛ ਮਿਲਦਾ ਹੈ ਤੋਂ। ਬਸ।
ਇੱਧਰ ਡੀਓਡਰੈਂਟ, ਉਹ ਵੀ ਬਸ ਲਗਾ।
ਟਾਈਮ ਨਾ ਆਇਆ ਕਰੋ ਉੱਥੇ ਬਸ।
ਮੈਨੂੰ ਨਾ।
ਹਾਂ, ਕਲਰਸ ਮਿਲ ਗਏ।
ਉਹ ਮੈਨੂੰ ਲੱਭ ਕੇ ਦੋ।
ਹਾਂਜੀ,
ਕਿੱਧਰ ਪਈ ਕਮਲ?
ਆ ਪਿਆ ਇੱਧਰ ਨੀਵੀਆ। ਰਮਨ, ਇੱਧਰ ਵੀ ਹੈਗੀ ਵੱਡੀ ਵੱਡੀ ਬੋਤਲ।
ਨੀਵੀਆ, ਨੀਵੀਆ ਨਹੀਂ, ਸਾਡੀ ਵੈਸਲੀਨ ਜਿਹੜੀ ਖਤਮ ਹੋਈ ਉਹ ਲੈਣੀ ਉਹ।
ਨੀਵੀਆ ਕਰੀਮ ਹੈ ਸਾਡੇ ਕੋਲ, ਲੈ ਗਏ ਆਪਾਂ ਵੈਸੇ ਨਹੀਂ ਵੇਖਨੇ।
ਹਾਂ, ਵੈਸਲੀਨ ਦੇਖ ਲਓ, ਨੀਵੀਆ ਤੇ ਹੈ ਆਲਰੇਡੀ।
ਆਹ ਫਾਊਂਡੇਸ਼ਨ ਪਈ ਆ ਤੇਰੀ।
ਆ ਇੱਥੇ ਪਿਆ, ਬਟ ਆ ਨਹੀਂ ਪਤਾ ਕਿ ਤੇ ਬਾਕੀ ਸਮਾਨ ਕਿੱਥੇ ਪਿਆ ਹੋਇਆ। ਇਹਦਾ ਉੱਪਰ ਕੈਪ ਨਹੀਂ ਨਾ ਹੈਗਾ ਇਹਦਾ।
ਤੇ ਨਹੀਂ ਨਹੀਂ, ਰਹਿਣ ਦੇ।
ਖਾ ਲਓ ਲੁਫਾ। ਚਲਾਓ, ਲੱਭ ਲੈਣਾ। ਤੁਸੀਂ ਇੱਕ ਮਿੰਟ ਸਟਾਪ ਕਰਕੇ ਮੈਨੂੰ ਹੈਲਪ ਕਰ ਦਿਓ ਲੱਭਣ ਵਿੱਚ।
ਕੀ ਦੇਖਣਾ ਹੁਣ?
ਟੌਪ, ਇੱਕ ਟੌਪ ਦੇਖਣਾ, ਟੌਪ ਇੱਕ, ਇੱਕ ਦੋ, ਇੱਕ ਦੋ ਬੋਲੋ, ਇੱਕ ਤੇ ਦੋ ਪੁੱਛੋ, ਪੁੱਛੋ ਕਿ ਇੱਕ ਦੋ।
ਹਾਏ, ਟੋਪ ਟੋਪ ਟੋਪ। ਡੇਢ। ਮੈਂ ਨਹੀਂ ਪੁੱਛਣਾ, ਮੈਨੂੰ ਪਤਾ ਇਹਦਾ ਆਨਸਰ ਕੀ ਹੈ, ਜਵਾਬ ਕੀ ਮਿਲਣਾ ਮੈਨੂੰ ਪਤਾ।
ਨਾ ਪੁੱਛੋ। ਇਹਨੂੰ ਕਹਿੰਦੇ ਸਿਆਣਾ ਬੱਚਾ।
ਮੈਂ ਨਹੀਂ ਪੁੱਛੂੰਗਾ। ਚੱਲੀਏ ਫਿਰ ਯਾਰ।
ਮਤ ਪੁੱਛ। ਨਹੀਂ ਨਹੀਂ, ਮੈਨੂੰ 2 ਮਿੰਟ ਕੰਮ ਹੈ।
ਕੀ ਮਤਲਬ?
मुझे अपना काम करने दो। इधर ना तंग ना करया करो। अगर आप मुझे हमें तंग करेंगे तो मैं अच्छा नहीं लगेगा। ਮਿਸਟਰ ਸਿੰਘ, ਮਿਸਟਰ ਸਿੰਘ, ਮਿਸਟਰ ਸਿੰਘ, ਇੱਕ ਮਿੰਟ।
ਆ ਫੜ।
ਲੌਂਗ ਉਧਰ ਆਓ।
ਬੀਬੀਆਂ ਦੇ ਕੰਮ।
Excuse me, I'm not Bibi, okay?
ਇੱਕ ਹਾਂ।
ਹਾਂ।
ਮੈਂ ਕਾ ਪਿੰਕ ਲਾਉਂਗੀ, ਰੁਕੋ ਇੱਕ ਮਿੰਟ। ਵਾਈਟ ਨਹੀਂ ਲੈਣਾ ਮੈਂ, ਆਹ ਵੀ ਕਲਰ ਨਾਈਸ ਹੈ ਨਾ।
ਆਹ ਸੋਹਣਾ ਲੈ।
ਸਾਈਜ਼ ਮੈਂ ਲੂਜ਼ ਲੂਜ਼ ਲੈਣਾ। ਨਹੀਂ, ਇਹਦਾ ਨੈਕ ਵੀ ਨਹੀਂ, ਵੀ ਨੈਕ ਚ ਲੈਣਾ ਮੈਂ। ਉਹ ਕਲਰ ਹੈ ਨਹੀਂ ਕੋ ਗ੍ਰੇ ਵੀ ਨਹੀਂ, ਗ੍ਰੇ ਵੀ ਨਹੀਂ।
ਆ ਵੀ ਪਏ ਨੇ। ਸੋਹਣਾ ਤੁਹਾਨੂੰ ਬੈਕ।
ਆਹ ਤੇ ਮੈਨੂੰ ਬਹੁਤ ਪਸੰਦ ਆਇਆ।
ਚਲੋ ਫਿਰ, ਟਾਈਮ ਹੋ ਗਿਆ ਰਮਨ।
ਬਸ ਇੱਕ ਮਿੰਟ ਰੁਕੋ ਯਾਰ, ਇਹਦਾ ਨਾ ਬੜਾ ਟਾਈਮ ਹੋ ਗਿਆ।
2 ਵੱਜ ਗਏ ਨੇ ਯਾਰ।
ਚਲ ਫਿਰ ਠੀਕ ਹੈ, ਇਧਰ ਆਓ ਤੇ ਇੱਕ ਚਲਾਇਆ ਕਰਨਾ ਪਲੀਜ਼। ਤੁਸੀਂ ਮੈਨੂੰ ਕਹਿਣਾ ਤੂੰ ਬੈਲੀ ਲੈ ਲਈ, ਮੈਂ ਬੈਲੀ ਦੇਖਣ ਅੰਦਰ। ਸਿਰਫ 2 ਮਿੰਟ ਲਗਾਉਂਗਾ, ਜੇ ਮਿਲੇਗੀ ਠੀਕ ਹੈ, ਨਹੀਂ ਤਾਂ ਨਹੀਂ। ਹਾਂ ਲੂੰਗੀ।
ਹੂੰ।
How is it? ਕਿੱਦਾਂ ਦੀ ਲੱਗੀ? ਨਹੀਂ, ਇਹ ਸਾਈਜ਼ ਛੋਟਾ ਨਹੀਂ।
ਦਾਰੀ।
ਯੈਸ।
ਵਾਹ।
How is it?
ਸੋਹਣੀ ਹੈ, ਨਾਈਸ।
ਬਸ।
ਚਲੀਏ ਫਿਰ ਹੁਣ।
ਮੈਂ ਸ਼ੂਜ਼ ਪਾਣਾ ਕਿ ਇੱਕ ਪੈਰ ਹੁਣ।
ਦੇਖ ਲਓ ਜੀ, ਨੁਕਸਾਨ ਬੜਾ ਹੋ ਗਿਆ ਅੱਜ।
ਕੋਈ ਨੁਕਸਾਨ ਨਹੀਂ ਹੋਇਆ।
ਇਹ ਡੱਬੇ 'ਚ ਪਾਣਾ ਆ ਡੱਬੇ।
ਆ ਬਾਕਸ ਦਾ, are you sure?
Yes.
ਚਲੋ ਠੀਕ ਹੈ, ਇੱਕ ਮੈਂ ਅੱਜ ਲੂੰਗੀ, ਇੱਕ ਨੂੰ ਨੈਕਸਟ ਟਾਈਮ ਲੂੰਗੀ, ਕਿਉਂਕਿ ਅਸੀਂ ਬਹੁਤ ਲੇਟ। ਅੱਜ ਮੇਰੀ ਹੋ ਗਈ shopping, ਲੇਕਿਨ ਥੋੜੀ ਹੋਈ ਹੈ, ਪੂਰੀ ਨਹੀਂ ਹੋਈ, ਕਿਉਂਕਿ ਅਸੀਂ ਲੇਟ ਹੋ ਗਏ ਆ ਨਾ। ਪੰਗਾ ਬੜਾ ਹੋ ਗਿਆ, ਬਹੁਤ ਵੱਡਾ ਪੰਗਾ ਹੈ, ਲੇਟ ਹੋ ਗਈ ਹਾਂ ਮੈਂ। ਚਲੋ, ਨੋ ਪ੍ਰੋਬਲਮ। ਇੱਕ ਮਿੰਟ, ਮੈਂ ਇੱਥੋਂ ਪੈਂਟਸ ਵੀ ਦੇਖਾਂ ਆਪਣੀ। ਯਾਰ, ਮੈਨੂੰ ਪੈਂਟਸ ਨਹੀਂ ਮਿਲ ਰਹੇ ਇੱਥੇ ਤੇ। ਕੰਪਨੀ ਛੱਡ ਕੇ ਚੱਲੀ ਗਏ ਹੈਗੇ ਆ। ਕਿੱਦਾਂ ਦੇ ਭੈੜੇ ਹੈਗੇ ਆ। ਆਹੋ, ਤੇ ਸ਼ੇਡਸ ਵੀ ਹੈਗੇ ਆ। ਮੈਂ ਨਹੀਂ। ਚਲੋ ਚੱਲਦਾ। ਉਹ ਬਿਲਿੰਗ ਹੁੰਦੀ ਪਈ ਉੱਧਰ। ਆਹ ਦੇਖੋ ਕਿੰਨੇ ਕਾਲੇ ਪਏ ਆ ਬਿਲਿੰਗ ਦੇ। ਹੋ ਗਈ ਬਿਲਿੰਗ? हम आपको बहुत महंगे पड़े ਨਾ ਅੱਜ। ਅੱਜ ਤੇ ਅਸੀਂ ਉਹ starbucks ਵੀ ਜਾਣਾ ਜੇ। ਓਕੇ, ਜਲਦੀ ਕਰੋ ਯਾਰ, ਜਲਦੀ ਜਲਦੀ। ਜਿਹੜੀ ਮੈਂ ਡਰਿੰਕ ਲੈਣੀ ਨਾ, ਕੁਕੀ ਕਰੰਬ, ਉਹਦੇ ਚ ਪਤਾ ਕਿੰਨੇ ਕੈਲਰੀਜ਼ ਹੈ? 480 ਕੈਲਰੀਜ਼। ਚਲੋ, ਕਿੰਨਾ ਕਿਊਟ ਜਿਹਾ ਬਣਾਇਆ, target ਵਾਲੀ ਅੱਖ ਬਣਾਈ। ਚਲੋ, ਬਣਾਈ ਹੋਈ ਹੈ। ਟਾਈਮ ਕੀ ਹੋਇਆ ਸੀ? ਲੇਟ ਨਾ ਹੋ ਜਾਈਏ ਯਾਰ।
ਹੋ ਗਏ ਲੇਟ ਆ, 2:10 ਹੋ ਗਏ।
ਕੋਈ ਗੱਲ ਨਹੀਂ, 2:10 ਹੋਏ ਆ, 2:50 ਦੀ ਛੁੱਟੀ ਹੁੰਦੀ ਹੈ। ਇਹਨਾਂ ਤੋਂ ਬਾਅਦ ਸਾਡੀ ਟਰਨ ਹੈ।
ਠੀਕ ਹੈ। 12 ਮਿੰਟ ਦੀ ਰਹਿ ਗਈ ਬਣਨ। ਇਹ ਕੀ ਚੱਕਰ ਹੈ?
Small, medium, large. Medium.
ਇਹਦੇ ਉੱਪਰ ਲਿਖੋ ਕਮਲਜੀਤ ਲਿਖਵਾ ਲਓ।
That's it.
ਕਹਤਾ।
Anything else?
That's it.
Okay. It's going to be.
ਦੇਖ ਲਓ ਜੀ, shopping ਕਰਨੀ ਨਾਲ ਡਰਿੰਕ ਵੀ ਪੀਣਾ।
ਹਾਂ।
ਹਾਂ, ਕੀ ਕਰੇ ਬੰਦਾ? ਕੱਲੇ shopping ਕਰਨਾ ਆਇਆ ਕਰੋ।
ਮੈਂ ਥੋੜੇ ਦਿਨ ਬਾਅਦ ਆਉਂਗਾ।
ਅੱਛਾ, ਥੋੜੇ ਦਿਨ ਬਾਅਦ ਕਦੋਂ?
ਅਜੇ ਇੱਕ ਚੀਜ਼ ਰਹਿੰਦੀ ਹੈ। ਚਲੋ ਲੇਟ ਹੋ ਗਏ ਹਾਂ, ਫੇਰ ਆਈ ਅੱਜ।
ਬੈਕ।
आओ बैक करके।
ਹਾਂ ਲਓ ਜੀ, ਦੇਖ ਲਓ।
ये रहा हमारा बैग, झोला।
ਇਹ ਲੱਗਦਾ ਹਲਕਾ ਜਿਹਾ। ਬੈਗ ਲੱਗਦਾ ਹਲਕਾ ਜਿਹਾ, ਪਰ ਲੱਗਦਾ ਹਲਕਾ ਜਿਹਾ ਹਨਾ।
ये तो उनसे पूछे जिनकी जेब खाली हुई है।
ਹਾਂ, ਸਹੀ ਗੱਲ ਹੈ। ਹਾਂ।
ਹੁਣ ਅਸੀਂ ਵਾਪਸ ਜਾ ਰਹੇ ਹਾਂ ਹਰਮਿਲਨ ਨੂੰ ਲੈਣ ਵਾਸਤੇ।
ਉਹਨਾਂ ਨਾਲ ਰੋਜ਼ ਹਰਮਿਲਨ ਲੈਣ ਹੀ ਜਾਂਦੇ ਨੇ।
ਤੇ ਕਿਉਂ ਆਪਾਂ ਸਾਡਾ ਬੱਚਾ ਹੀ ਲੈਣ ਜਾਓਗੇ?
ਮੈਂ ਪਤਾ ਮੇਰਾ ਕੀ ਆਈਡੀਆ ਹੁੰਦਾ? ਸੱਚਾਈ ਦੱਸਦਾ ਮੈਂ। ਮੈਂ ਹਮੇਸ਼ਾ ਕੋਸ਼ਿਸ਼ ਕਰਨਾ ਕਿ ਥੋੜਾ ਨਾ ਲੇਟ ਜਾਇਆ ਕਰੀਏ। school ਨਹੀਂ, shopping. ਜੇ ਮੈਂ 1:30 ਵਜੇ ਆਇਆ shopping ਕਰਨ, ਅੱਧੇ ਘੰਟੇ 'ਚ ਕਿੰਨੀ shopping ਹੋ ਸਕਦੀ? ਬਸ ਵੱਧ ਤੋਂ ਵੱਧ ਇੰਨੀ ਕਰਕੇ ਬਸ ਹੋਰ ਆਉਣਾ ਫਿਰ।
ਉਹ ਦਿਨ ਪਹਿਲਾਂ ਵੀ ਤੁਹਾਡਾ ਪਲਾਨ ਸੀ ਕਿ ਮੈਨੂੰ ਘੱਟ shopping ਕਰੋ। ਕੋਈ ਗੱਲ ਨਹੀਂ, ਕੱਲ ਆ ਗੱਲ ਦਾ ਕਲੇਸ਼ ਹੋ ਜਾਏਗਾ, ਫਿਰ ਚੰਗੇ ਰਹੋਗੇ।
ਨਹੀਂ, ਕਲੇਸ਼ ਖਤਮ ਹੋਣਾ।
ਮੈਂ ਕਲੇਸ਼ ਪਾਉਂਗੀ।
ਮਜ਼ਾਕ ਕਰ ਰਿਹਾ।
ਮਜ਼ਾਕ ਕਰ ਰਹੇ ਹੋ। ਕੋਈ ਗੱਲ ਨਹੀਂ, ਨੈਕਸਟ ਟਾਈਮ ਅਸੀਂ 1 ਵਜੇ ਨਹੀਂ, 1:30 ਵਜੇ ਨਹੀਂ ਆਇਆ ਕਰਨਾ, ਅਸੀਂ 12 ਵਜੇ ਆਇਆ ਕਰਨਾ।
ਹਾਂ, ਨਾ ਨਾ, ਕੰਮ ਵੀ ਕਰਨੇ। ਕੱਲੇ ਪੀ ਜਾਣੀ ਹੈ। ਕੈਮਰਾ ਸਿੱਧਾ ਰੱਖੀ ਹੁੰਦਾ।
ਕੱਲੇ ਵੀ ਨਹੀਂ, ਕੈਮਰਾ ਮੈਂ ਸਿੱਧਾ ਰੱਖਿਆ ਯਾਰ, ਇੰਨਾ ਹੈਵੀ, ਪਤਲਾ ਜਿਹਾ ਮੇਰਾ ਹੱਥ ਹੈ। ਮੈਂ ਲਾਸਟ ਟਾਈਮ, ਮਤਲਬ ਜੋ ਨੈਕਸਟ ਟਾਈਮ ਨਾ ਉੱਥੇ starbucks ਤੋਂ ਜਿਹੜਾ ਮੈਂ ਨਿਊ ਦੇਖਿਆ ਨਾ, ਨਿਊ ਡਰਿੰਕ ਉਹਨਾਂ ਨੇ ਆਂਦਾ ਪਿਆ ਹੁਣ ਕੈਰਮਲ ਵਾਲਾ, ਕਿਹੜਾ ਸੀ ਉਹ, ਮੈਂ ਟਰਾਈ ਕਰਨਾ ਹੁਣ।
ਅੱਛਾ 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 ਅੱਛਾ।
ਅੱਜ ਮੈਂ ਆਪਣਾ weight check ਕੀਤਾ, ਮੇਰਾ weight 63 ਹੋ ਗਿਆ। 480 ਕੈਲਰੀਜ਼ ਹੈ।
ਹਾਂ।
ਕਿਉਂਕਿ ਅੱਜ ਵਰਕਆਊਟ ਪਿਆ ਅੱਜ ਦਾ।
ਅੱਜ ਦਾ ਵਰਕਆਊਟ, ਮੈਂ ਜਿੰਨੇ ਕੈਲੋਰੀਜ਼ ਕਰਾਂਗੀ ਨਾ, ਚੱਕੂੰਗੀ, ਉਨੀਆਂ ਲਾਉਂਗੀ।
ਉਹ ਛੁੱਟੀ ਉਹਨੂੰ ਹੋ ਗਈ ਹੋਣੀ। ਉਹਦਾ ਫੋਨ ਆਉਣ ਵਾਲਾ ਹੀ।
ਅਸੀਂ ਕਿੰਨੇ ਮਿੰਟ ਪਹੁੰਚਣਾ?
5 ਮਿੰਟ ਲੱਗਦਾ।
ਕਦੋਂ ਆ ਜਾਣਾ?
ਹਰਮਿਲਨ ਨੇ ਕਾਲ ਕਰ ਦੇਗੀ ਨਾ ਆਪੇ, ਉਹਨੇ ਕਰਦਾ।
ਕੋਈ ਗੱਲ ਨਹੀਂ, ਅਸੀਂ ਥੋੜਾ ਲੇਟ ਆ ਅੱਜ, ਉਹ ਕਮਲ ਦੇ ਚੱਕਰ 'ਚ ਲੇਟ ਹੋ ਗਏ ਆ।
ਆ ਲੋ ਜੀ, ਸਾਰੀ ਗੱਲਾਂ ਸਾਡੇ ਤੇ ਭੰਡਦਿਆ ਕਰੋ। ਹੋਰ ਕੋਈ ਕੰਮ ਹੀ ਨਹੀਂ ਹੈਗਾ।
ਆਹ ਗੱਲ ਵਧੀਆ ਕਿ ਬਹੁਤ ਵਧੀਆ ਕਿ ਵੈਦਰ ਬੜਾ ਅੱਛਾ ਹੋ ਗਿਆ ਤੇ ਜਾਣ ਵਾਸਤੇ।
ਕੈਸਾ ਵੀ ਹੁੰਦਾ।
ਇੱਥੇ ਬਾਕੀ ਸਭ ਗੱਲਾਂ ਦੀ ਗੱਲਾਂ, ਮੈਨੂੰ ਇੱਥੇ ਦੀ ਨਾ ਹਰ ਕੋਈ ਚੀਜ਼ ਆ ਜਿਹੜੇ ਆਪ ਦੇਖ ਕੇ ਨਾ ਖਾਲੀ ਪੇੜ ਬੜਾ ਚੰਗਾ ਲੱਗਦਾ। ਖਾਲੀ ਪੇੜ ਹੁਣ ਉਹ ਹੈ ਨਹੀਂ, ਪੱਤੇ ਝੜ ਗਏ ਤੇ ਖਾਲੀ ਜਿਹੜੇ ਗੰਜੇ ਜਿਹੇ ਹੋ ਗਏ ਆ।
ਖਾਲੀ ਪੇਟ। ਨਹੀਂ, ਹੁਣ ਆਏ ਨੇ, ਪਤੇ ਆਏ ਨੇ।
ਹਾਂ, ਮੈਨੂੰ ਪਤਾ ਹੈ, ਹੁਣ ਵੈਦਰ ਚੇਂਜ ਹੋਣਾ ਨਾ।
ਆਏ ਆਏ।
ਮੇਰੇ ਤੇ ਸੱਚੀ ਹੱਥ ਥੱਕ ਜਾਂਦਾ ਫੋਨ ਫੜ ਕੇ ਨਾ, ਇੱਕ ਨਿਸ਼ਾਨ ਹੀ ਪੈ ਗਿਆ ਮੇਰਾ ਉਂਗਲੀ ਮੇਰੀ ਤੇ। ਆਹੋ, ਉਹ ਤੁਹਾਡਾ ਫੋਨ ਮੈਨੂੰ ਬੜਾ ਭਾਰਾ ਲੱਗਦਾ ਹੈ।
ਕਿੰਨਾ ਕੁ ਭਾਰਾ?
ਖੋਇਆ ਕਿਲੋ ਦਾ, ਕਿਲੋ ਦਾ ਤੇ ਹੋਣਾ ਹੀ ਹੈ। ਮੈਂ ਉਹਨੂੰ ਜਿਹੜਾ ਫੋਨ ਹੈ ਨਾ ਉਹ ਪਾਤਾ ਉੱਥੇ ਸੈਲਫੀ ਸਟਿਕ ਚ ਪਾਤਾ ਹੈ, ਸੈਲਫੀ ਸਟਿਕ ਚ ਪਾਤਾ ਹੈ।
ਵਾਹ, ਚੀਅਰਸ। ਹਲੋ, ਪੀਓ।
ਆਹ ਨਾ ਮੇਰਾ ਫੇਵਰੇਟ ਡਰਿੰਕ ਹੈ ਇੱਥੇ ਦਾ ਹੁਣ।
ਹਾਂਜੀ,
ਆ ਮੇਰਾ ਫੇਵਰੇਟ ਡਰਿੰਕ ਹੈ। ਆ ਮੇਰਾ ਸੈਕੰਡ ਕਿ ਥਰਡ ਟਾਈਮ ਮੈਂ ਤੋਂ ਮਤਲਬ ਟਰਾਈ ਕਰ ਚੁੱਕੀ ਹੋਈ ਹਾਂ। ਜਿਹੜਾ ਉਹ ਹੈ, ਕੀ ਨਾਮ, ਇੱਕ ਦੋ ਹੋਰ ਡਰਿੰਕ ਵੀ ਸਹੀ ਹੈ, ਪਰ ਆਹ ਬਹੁਤ ਯਮੀ ਹੈ, ਬਹੁਤ ਜ਼ਿਆਦਾ।
ਸਹੀ।
ਨਜ਼ਾਰਾ ਆਉਂਦਾ ਪੀ ਕੇ ਨੂੰ। ਬਸ ਅਸੀਂ school ਪਹੁੰਚਣ ਵਾਲੇ ਹਾਂ ਥੋੜੀ ਦੇਰ 'ਚ ਤੇ ਫਿਰ ਅਸੀਂ, ਹਾਏ ਅੱਜ ਮੇਰਾ ਖਾਣਾ ਵੀ ਨਹੀਂ ਬਣਿਆ ਘਰ। ਅੱਜ ਨਾ ਪਾਲਕ ਪਨੀਰ ਬਣਾਉਣਾ, ਅੱਜ ਤੱਕ ਸਵੇਰ ਦਾ ਸੋਚਿਆ ਬਣਾਉਣਾ ਹੈ ਪਾਲਕ ਨੂੰ। ਵੈਸੇ ਮੈਂ ਉਹ ਬਲਾਂਚ ਵਗੈਰਾ ਕਰਕੇ, ਉਹਨੂੰ ਉਹ ਕਰਕੇ ਮਿਕਸੀ 'ਚ ਜਿਹੜਾ ਕਰਸ਼ ਵਗੈਰਾ ਕਰਕੇ ਸਭ ਕੁਝ ਰੱਖ ਦਿੱਤਾ ਹੋਇਆ, ਪੇਸਟ ਵਗੈਰਾ ਬਣਾਤਾ ਹੋਇਆ ਹੈ, ਸਾਰਾ ਤੜਕੇ ਦੀ ਕਟਿੰਗ ਕਰ ਕੁਰ ਛੱਡੀ ਹੋਈ ਹੈ। ਜਾ ਕੇ ਉਹਨੂੰ ਤੜਕਾ ਹੀ ਲਗਾਉਣਾ ਬਸ।
ਕਦੋਂ?
ਹੁਣ ਜਦੋਂ ਜਾਊਂਗਾ ਘਰ ਉਦੋਂ ਲਗਾਊਂਗਾ ਤੜਕਾ। ਤੇ ਜੇ ਕਿਸੇ ਦਾ ਮਨ ਹੈਗਾ ਇਦਾਂ ਮੇਰੇ ਨਾਲ ਹੈਲਪ ਕਰਨਾ ਚਪਾਤੀ ਚਪੂਤੀ ਬਣਾਉਣ ਦਾ, ਮੈਂ ਕੋਈ ਮੇਰੇ ਲਈ ਕੋਈ ਮਨਾ ਨਹੀਂ। ਆਹੋ, ਆਪੇ ਕੱਲ ਕਹਿੰਦੇ ਵੀ ਅਸੀਂ ਮਦਦ ਕਰ ਸਕਦਾ ਮੈਂ ਹਰ ਟਾਈਮ ਤੇਰੀ।
ਸਾਰਿਆਂ ਨੂੰ ਪਤਾ ਹੈ ਮਦ ਕਮਲ ਮਦਦ ਕਰਦਾ ਹੈ।
ਕਰਦੇ ਆ, ਤਾਂ ਹੀ ਫੁਲਕੇ ਲਾ ਲੈਣੇ ਘਰ ਜਾ ਕੇ।
ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਸਹੀ ਹੈ, ਰੈੱਡ ਲਾਈਟ ਹੋਈ ਹੈ।
ਆ ਇੱਥੇ ਗਏ ਸਟਾਪ ਐਂਡ ਸ਼ਾਪ, ਇੱਥੋਂ ਹੀ ਆਉਂਦੇ ਹੁੰਦੇ ਹਾਂ ਸਬਜ਼ੀਆਂ ਲੈਣ। ਤੇ ਸਾਡੇ ਬੱਚੇ ਦਾ ਫੋਨ ਆਉਂਦਾ ਪਿਆ ਵਿੱਚ ਇੱਕ ਨੂੰ। ਹਰਮਿਲਨ ਦਾ ਫੋਨ ਆ ਚੁੱਕਿਆ school ਤੋਂ। ਅਸੀਂ ਵਾਕਈ ਕਾਫੀ ਲੇਟ ਹੋ ਚੁੱਕੇ ਹਾਂ ਉਹਨੂੰ ਲੈਣ ਵਾਸਤੇ, ਪੂਰੇ 5 ਮਿੰਟ ਲੇਟ ਹਾਂ। ਚਲੋ ਕੋਈ ਗੱਲ ਨਹੀਂ, ਬਸ ਅਸੀਂ ਪਹੁੰਚ ਗਏ ਹਾਂ, ਪਹੁੰਚ ਗਏ ਹਾਂ। ਚਲੋ ਆ ਦੇਖੋ, ਬੱਚੇ ਸਾਰੇ ਨਿਕਲ ਨਿਕਲ ਗਏ ਹੈ।
ਉਹ ਖੜੇ ਤੁਰੇ ਜਾਂਦੇ ਪਏ।
ਔਰ ਹੀ ਸਾਡੀ ਹਰਮਿਲਨ ਆ ਰਹੀ, ਸਾਡੀ ਹਰਮਿਲਨ ਆ ਰਹੀ ਹੈ ਬੜੀ ਖੁਸ਼ੀ ਖੁਸ਼ੀ।
ਜ਼ਿਆਦਾ ਠੀਕ ਹੈ, ਤੁਹਾਡੀ ਆਵਾਜ਼ ਹੈ।
हरमिलन, ये झोले में हमारा सामान है आज।
ਕੀ?
इस झोले में हमने सामान लिया अपना।
ਕਿਹੜਾ?
ਬੇਟਾ, ਇੱਧਰ ਵਲੌਗ ਬਣਦਾ ਪਿਆ, ਕੋਈ ਸਤਿ ਸ਼੍ਰੀ ਅਕਾਲ, ਕੋਈ ਕੁਛ।
ਓ, ਸਤਿ ਸ਼੍ਰੀ ਅਕਾਲ। I look so bad, mom.
Harmilan, Y ਤੁਸੀਂ ਏਦਾਂ ਥੋੜਾ ਨਾ ਕਹਿੰਦੇ you look so bad? You look always pretty. ਆ ਦੇਖ।
ਮੈਨੂੰ ਨਹੀਂ ਦੋਗੇ? ਮੈਂ ਤੁਹਾਨੂੰ ਸੈਲਡ ਨਹੀਂ ਦੇਣਾ। ਵਾਓ।
ਪਤਾ ਚ ਕਿੰਨੇ ਕੈਲੋਰੀਜ਼ ਹੈ?
ਕਿੰਨੀ?
480।
ਸ਼ਿਟ।
ਪਤਾ ਅੱਜ ਮੇਰਾ weight ਕਿੰਨਾ ਹੋਇਆ ਸੀ?
ਕਿੰਨਾ?
63। ਮੈਂ ਬੜੀ ਖੁਸ਼ ਹੋਈ ਹਾਂ, ਖੁਸ਼ੀ 'ਚ 480 ਕੈਲੋਰੀਜ਼। ਹੋਰ ਕਿੱਦਾਂ ਦਾ ਰਿਹਾ ਤੁਹਾਡਾ ਦਿਨ ਅੱਜ?
ਵਧੀਆ ਸੀ।
ਚਲੋ ਵਧੀਆ ਹੀ ਚਾਹੀਦਾ।
ਕਾਉਂਸਲਰ ਮਿਲੇ?
ਨਹੀਂ, ਮੇਰਾ ਗ੍ਰੇਡ ਵੱਧ ਗਿਆ।
ਕੀ ਹੋਇਆ ਗਿਆ?
ਫਿਜ਼ੀਕਲ ਐਜੂਕੇਸ਼ਨ ਦਾ ਵੱਧ ਗਿਆ ਗ੍ਰੇਡ।
ਜਦ ਉਹ ਚਾਚਾ, ਤੂੰ ਤੇ ਪਿਕਚਰਸ ਤੇ ਕਲਿੱਕ ਕਰਕੇ ਫੜਾਇਆ ਨਹੀਂ ਉਹਨਾਂ ਨੂੰ।
ਨਹੀਂ, ਮੈਂ ਮੇਕਅਪ ਬਣਾਤਾ ਸੀ ਉਹਦਾ।
ਮੇਕਅਪ ਕਰਤਾ ਜੀ।
ਮੇਕਅਪ ਬਣਾਤਾ ਸੀ।
ਅੱਛਾ ਅੱਛਾ।
ਮੇਕਅਪ ਬਣਾਉਣਾ।
ਤੂੰ ਉਹਨਾਂ ਨੂੰ ਆਪਣੀ ਤੂੰ ਉਹਨਾਂ ਨੂੰ ਵੀਡੀਓ ਉਹ ਦਿਖਾਣੀ ਸੀ, ਆਪਣੀ ਵੀਡੀਓ ਦਿਖਾ ਦੇਣੀ ਐਕਸਰਸਾਈਜ਼ ਕਰਦੀ ਦੀਆਂ, ਜਿਹੜੀ ਅਸੀਂ ਉੱਥੇ ਪਾਈ ਟਿਕਟੌਕ ਤੇ ਐਕਸਰਸਾਈਜ਼ ਕਰਦੇ ਕਰਦੇ।
ਨਹੀਂ ਨਹੀਂ, ਉਹ ਨਹੀਂ। Nice heel.
Thank you.
Okay ਜੀ।
Okay.
Thanks for watching.
ਅਜੇ ਉਹਨਾਂ ਨੂੰ ਵਾਚ ਕਰ।
ਤੇ okay, thank you, thanks for watching.
ਹੁਣ ਅਸੀਂ ਆਪਣਾ vlog the and ਕਰਨ ਲੱਗੇ ਆ।
Please please ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਜ਼ਰੂਰ ਨੱਪ ਦਿਓ ਕਿ ਅਗਲੀ ਤੋਂ ਨੋਟੀਫਿਕੇਸ਼ਨ ਜ਼ਰੂਰ ਮਿਲਦਾ ਰਹੇਗਾ।
ਹਾਂ, ਸਬਸਕ੍ਰਾਈਬ ਪਲੀਜ਼ ਜ਼ਰੂਰ ਕਰਿਓ।
ਤੇ ਹਰਮਿਲਨ ਪਿੱਛੋਂ ਹੱਸ ਰਹੀ ਹੈ, I don't know why.
ਬਿਲਕੁਲ ਬਿਲਕੁਲ। ਕਿਉਂਕਿ ਆ ਨਾ ਪਰੇਸ਼ਾਨ ਰਹਿੰਦੀ ਹੈ, ਪਰੇਸ਼ਾਨ ਇੱਦਾਂ ਰਹਿੰਦੀ, ਕਹਿੰਦੀ ਕੀ ਤੁਸੀਂ ਤਾਂ ਮੈਨੂੰ ਪਰੇਸ਼ਾਨ ਕਰਦੇ ਹੋ, ਮੈਨੂੰ ਆਪਣੇ ਵਿੱਚ ਵੀਡੀਓ ਦੇ ਵਿੱਚ ਐਡ ਕਰ ਲੈਂਦੇ ਹੋ।
ਨਹੀਂ ਯਾਰ, ਨਹੀਂ, ਮੈਨੂੰ ਸਕਦਾ ਹੈ।
ਤੇ ਜਿਵੇਂ ਕੱਲ ਹਰਮਿਲਨ ਨੇ ਕਿਹਾ ਸੀ ਨਾ ਕਿ ਮੰਮਾ, ਤੁਸੀਂ ਸਿਰਫ ਦਾਲ ਚਾਵਲ ਬਣਾਉਂਦੇ ਹੋ, ਇਹਦੇ ਵਾਸਤੇ ਮੈਂ ਹੁਣ ਅੱਜ ਦਾਲ ਚਾਵਲ ਹੀ ਬਣਾਉਣੇ, ਤੇ ਜਿਹੜਾ ਅਸੀਂ ਬਣਾਉਣਾ ਘਰ ਜਾ ਕੇ ਪਾਲਕ ਪਨੀਰ, ਉਹ ਕੱਲਾ ਮੈਂ ਹੀ ਖਾਊਂਗੀ ਤੇ ਨਾਲੇ ਕਮਲ ਖਾਣਗੇ।
ਇਹ ਸਾਡੇ ਇਹ ਬੱਚੇ ਇਹ ਸਾਡੇ ਸਾਡੇ ਬੱਚੇ ਆਪਣੇ ਮਾਪੇ ਦੀ ਗੱਲਾਂ ਤੋਂ ਹੱਸਦੇ ਨੇ।
ਹੈਂ?
ਸਾਨੂੰ ਮਾਂ ਪਿਓ ਸਮਝਦੇ ਹੀ ਨਹੀਂ, ਸਮਝਦੇ।
ਸਾਨੂੰ ਸਮਝਦੇ ਹੀ ਨਹੀਂ ਹੈਗੇ।
ਸਾਨੂੰ ਨਿਆਣੇ ਜਿਹੇ ਸਮਝਦੇ ਆ।
ਆਹੋ, ਕਹਿੰਦੇ ਅਸੀਂ ਬਹੁਤ ਸਿਆਣੇ ਆ।
ਧੀਆਂ ਨੂੰ ਕਦੀ ਮਾਪੇ ਵਰਗਾ ਥੋੜੀ ਟ੍ਰੀਟ ਕੀਤਾ।
ਹਾਂ, ਵੈਰੀ ਗੁੱਡ।
ਹਾਂ, ਕਿਉਂਕਿ ਇਦਾਂ ਹੋਣਾ ਚਾਹੀਦਾ।
ਤੇ ਚਲੋ ਫਿਰ ਮਿਲਦੇ ਆ।
ਅਸੀਂ ਸਾਰੇ ਨਹੀਂ, ਉਹ ਜਿਹੜਾ ਹਰਮਿਲਨ ਨੇ ਗੱਲ ਬੋਲੀ ਨਾ, ਉਹਦੇ ਗੱਲ ਦਾ ਰਿਪਲਾਈ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਇਹਨਾਂ ਨਾਲ ਕਦੀ ਆਪਣੇ ਏਦਾਂ ਮਤਲਬ ਕਿ ਪੈਰੈਂਟਸ ਵਾਂਗੂ ਟਰੀਟ ਕੀਤਾ ਨਹੀਂ, ਅਸੀਂ ਇਹਨਾਂ ਨਾਲ ਫਰੈਂਡਸ ਵਾਂਗੂ ਹੀ ਰਹਿੰਦੇ ਆ। ਕੁੱਟਦੇ ਮਾਰਦੇ ਵੀ ਆ, ਕਿਉਂਕਿ ਸਾਨੂੰ ਹੀ ਪੈਂਦੀ ਹੈ ਇਹਨਾਂ ਕੋਲੋਂ।
ਜਦ ਵੀ ਨੰਬਰ ਘੱਟ ਆਉਂਦੇ YouTube ਚਲਾ ਲੈਂਦੇ।
ਆ ਦੇਖੋ, ਆ ਛੋਟੀ ਨੇ ਮਾਰਿਆ। ਆਹੋ, ਜਿਹਦੇ ਜਿਹਦੇ ਦਾ ਨੰਬਰ ਘੱਟ ਆਉਂਦੇ ਆ, ਹਰਮਿਲਨ ਦੇ ਨੰਬਰ ਘੱਟ ਆਉਂਦੇ ਆ, ਕਹਿੰਦੇ ਬੇਟਾ ਕੋਈ ਨੰਬਰ ਘੱਟ ਹੈ, ਕੋਈ ਚੱਕਰ ਨਹੀਂ, ਅਸੀਂ ਆਪਣਾ YouTube channel ਚਲਾਵਾਂਗੇ, ਪੜਨ ਦੀ ਲੋੜ ਹੀ ਨਹੀਂ।
ਆਹੋ, ਪੜ੍ਹਾਈ ਕਰਨੀ ਚਾਹੀਦੀ ਨਾ।
ਏਦਾਂ ਦੇ parents- ਕਮਲ, ਬੀ ਓਨੈਸਟ।
ਇਸ ਲਈ ਮੈਂ ਮੋਟੀਵੇਟ ਕਰ ਰਿਹਾ ਕਿ ਪੜ੍ਹਾਈ ਕਰੋ।
ਨਹੀਂ, ਐਕਚੁਅਲੀ ਨਾ, ਕਿਉਂਕਿ ਜਿੱਦਾਂ ਹਰਮਿਲਨ ਨੇ ਆ ਗੱਲ ਬੋਲੀ ਹੈ ਨਾ ਕਿ ਹਾਂ ਕਿ ਮੇਰੇ ਪੈਰੈਂਟਸ ਦਾ ਅਸੀਂ ਸੀਰੀਅਸਲੀ ਹਰਮਿਲਨ ਨੂੰ ਜਦੋਂ ਇੱਕ ਦੋ ਵਾਰ ਨੰਬਰ ਘੱਟ ਆਏ ਨੇ ਤੇ ਅਸੀਂ ਨੂੰ ਆਹੀ ਬੋਲਿਆ, ਚਲੋ ਮੈਂ ਤੇ ਨਹੀਂ ਬੋਲਿਆ, ਸਿੱਧਾ ਕਮਲ ਨੇ ਬੋਲਿਆ, ਬੇਟਾ ਕੋਈ ਗੱਲ ਨਹੀਂ, ਪੜ੍ਹਾਈ ਦੀ ਲੋੜ ਨਹੀਂ, ਜੇ ਨਹੀਂ ਕਰਨੀ ਕੋਈ ਚੱਕਰ ਨਹੀਂ, ਅਸੀਂ YouTube channel ਚਲਾਵਾਂਗੇ ਆਪਣਾ। ਹਾਂ, ਨਹੀਂ ਵੈਸੇ ਪੜ੍ਹਾਈ ਕਰਨੀ ਬਹੁਤ ਜ਼ਰੂਰੀ ਹੈ। ਫਿਰ ਬਾਕੀ ਬੱਚਿਆਂ ਨੂੰ ਗਲਤ ਮੈਸੇਜ ਚਲਾ ਜਾਂਦਾ। ਨਹੀਂ, ਪੜ੍ਹਾਈ ਕਰਨੀ ਜ਼ਰੂਰੀ ਹੈ, ਬਟ ਅਸੀਂ ਆਪਣੇ ਬੱਚਿਆਂ ਨਾਲ ਜਿੱਦਾਂ ਰਹਿੰਦੇ ਆ, ਅਸੀਂ ਉੱਦਾਂ ਦੱਸ ਰਹੇ ਹਾਂ ਤੁਹਾਨੂੰ।
ਹੋਰ ਮੇਰੀ YouTube ਚਲਾ ਲੈਣਾ।
ਤੇ ਚਲੋ ਅਸੀਂ ਫਿਰ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ, americavichdesi। ਤੇ ਪਲੀਜ਼ ਸਾਡੀ ਵੀਡੀਓ ਆਪ ਜ਼ਰੂਰ ਵਾਚ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚਲੋ ਬਾਏ ਬਾਏ ਕਰੋ, ਬਾਏ ਤੁਸੀਂ ਵੀ ਕਮਲ, Harmilan ਕਿੱਧਰ ਆ?
Bye bye, take care, thank you.
ਬਾਏ।
ਚਲੋ ਠੀਕ ਹੈ, ਓਕੇ, ਬਾਏ ਬਾਏ।